ਅਸੀਂ ਸਾਡੀ ਸਾਡਾ ਉਹਦੀ ਕਿਰਤ ਕਮਾਈ ਤੁਸੀਂ ਅੱਜ ਬੇੜਾ ਬੈਠੂ ਤੁਹਾਡਾ। ਭਗਵੰਤ ਮਾਨ ਸਾਹਿਬ ਦਾ ਐਮਐਲਏ ਦਾ ਬੇੜਾ ਬੈਠੂਗਾ, ਨਰਕ ਹੋਊਗਾ, ਕਰਕੇ ਬੇੜਾ ਡੁੱਬੂਗਾ, ਤੁਹਾਡਾ ਕਰਕੇ ਬੇੜਾ ਡੁੱਬੂਗਾ। ਕਹਿੰਦੀ ਮੈਂ ਸਰਾਪ ਦਿੰਦੀ ਹਾਂ ਤੁਹਾਡਾ ਕਰਕੇ ਬੇੜਾ ਡੁੱਬੂਗਾ।
ਈਓ ਸਾਹਿਬ ਨੂੰ ਪਿਛਲੀ ਵਾਰ
ਐਮਐਲਏ ਬਾਹਰ ਦੇ
ਆਏ ਇੱਕ ਮਹੀਨਾ ਪੈ ਕੇ ਮੇਰੇ ਕੋਲ ਰਿਕਾਰਡਿੰਗ ਪਈ ਆ ਜੀ, ਮੇਰੀ ਦੁਕਾਨ ਤੇ ਆਏ ਆ, ਮੇਰੀ ਦੁਕਾਨ।
ਹੋਇਆ। ਮੈਂ ਤਾਂ ਕਹਿ ਰਹੀ ਹਾਂ ਧੱਕਾ ਹੋਇਆ। ਸਾਡੇ ਬੱਚਿਆਂ ਦੀ ਮਿਹਨਤ ਹੈ 30 ਸਾਲਾਂ ਦੀ, ਇਹਨਾਂ ਨੇ ਖਾ ਲਈ ਸਾਡੀ ਸਾਰੀ ਮਿਹਨਤ ਕਰੀ ਆ ਇਹਨਾਂ ਨੇ, ਕਿਰਤ ਕਰੀ ਆ, ਕਿਰਤ ਕਰਕੇ ਕਮਾਇਆ।
ਇਹਨਾਂ ਧੱਕਾ ਸਾਈ ਹੋਇਆ ਸਾਰੇ।
ਬਹੁਤ ਧੱਕਾ ਹੋਇਆ ਸਾਡੇ ਨਾਲ। ਚਲਾਉਂਦੇ ਬੁਲਡੋਜ਼ਰ, ਅਸੀਂ ਤਾਂ ਖੜੀ ਸੀ ਮੈਂ ਤਾਂ ਮੂਹਰੇ। ਕਿਉਂ ਚਲਾਇਆ ਇਹਨਾਂ ਨੇ ਬੁਲਡੋਜ਼ਰ ਇੱਥੇ ਸਾਡੇ ਉੱਪਰ? ਚਲਾਉਂਦਾ ਜੇ ਇਹਨਾਂ ਨੇ ਮਾਰਨਾ ਤਾਂ ਸਾਨੂੰ ਮਾਰਦੇ। ਸਾਡੇ ਬੱਚਿਆਂ ਦੀ ਮਿਹਨਤ ਕਿਉਂ ਕਮਾਈ ਇਹਨਾਂ ਨੇ? ਅਸੀਂ ਤਾਂ ਇਹ ਸਰਕਾਰ ਨੂੰ ਮੈਂ ਤਾਂ ਫਿੱਟ ਹੱਥ ਕਹਿੰਦੀ ਹਾਂ ਸਾਰੀ ਸਰਕਾਰ ਨੂੰ।
ਸਾਰੇ ਬਾਜ਼ਾਰ 'ਚ ਕਿਸੇ ਦੇ ਨਹੀਂ ਹੱਥ ਲਾਇਆ ਹੈਗਾ।
ਮੈਂ ਫਿੱਟ ਮਾਨ ਨੂੰ ਇਹੀ ਕਹਿੰਦੀ ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਾਂ ਤਾਂ ਸਾਰਾ ਪੱਧਰ ਕਰਦੇ ਸਾਰਾ ਇੱਕ ਸਾਰ। ਸਭ ਦੀਆਂ ਦੁਕਾਨਾਂ ਮੂਹਰੇ ਨੇ, ਸਾਡੀ ਦੁਕਾਨ ਤਾਂ ਪਿੱਛੇ ਆ। ਇਹਨਾਂ ਨੇ ਸਾਡੇ ਦੀ ਕਹਤੇ, ਸਾਨੂੰ ਵੀ ਕਹਤੇ ਇਹਨਾਂ ਨੇ। ਇਨਸਾਫ ਚਾਹੀਦਾ, ਇਨਸਾਫ ਸਾਨੂੰ ਸਾਰਾ ਕੁਛ ਇਨਸਾਫ ਚਾਹੀਦਾ।
ਮੈਂ ਜੀ ਮਾਲਵਾ ਸਵੀਟ ਵੱਲੋਂ ਈਓ ਸਾਹਿਬ ਨੇ ਸਾਡੇ ਨਾਲ ਧੱਕਾ ਕੀਤਾ ਜੀ, ਪੂਰਾ ਧੱਕਾ ਕੀਤਾ ਜੀ ਸਾਡਾ।
ਧੱਕਾ, ਪੂਰਾ ਧੱਕਾ, ਧੱਕਾ ਹੋਇਆ ਸਾਡੇ।
ਹਾਲਾਂਕਿ ਸਾਡਾ ਸ਼ੈੱਡ ਪਿੱਛੇ ਹੈ ਜੀ, ਇੱਕੋ ਸਾਡਾ ਮੇਰੀ ਮਲਕੀਅਤ ਵਿੱਚ, ਸਾਡੀ ਮਲਕੀਅਤ ਦੇ ਵਿੱਚ ਸਾਡਾ ਸ਼ੈੱਡ ਹੈ ਜੀ। ਕੋਈ ਨੋਟਿਸ ਨਹੀਂ ਦਿੱਤਾ ਸਾਨੂੰ ਕੋਈ। ਹਾਈ ਕੋਰਟ ਦਾ ਅਸੀਂ ਪਰਮਿਸ਼ਨਾਂ ਮੰਗੀ ਜਾਂਦੇ ਵੀ ਹਾਈ ਕੋਰਟ ਦਾ ਤੁਹਾਡੀ ਨੋਟਿਸ ਦਿਖਾ ਦਿਓ, ਕੋਈ ਨੋਟਿਸ ਨਹੀਂ ਦਿਖਾਇਆ ਗਿਆ ਸਾਨੂੰ। ਸਾਡੇ ਨਾਲ ਸਾਨੂੰ ਧੱਕਾ ਮਾਰ ਕੇ ਉਹਨਾਂ ਨੇ ਪੰਜਾ ਮਾਰਿਆ ਗਿਆ ਜੀ। ਆਹ ਦੇਖੋ, ਅਸੀਂ ਉਰੇ ਖੜੇ ਤੇ ਅਸੀਂ ਪਰਮਿਸ਼ਨਾਂ ਮੰਗੀ ਜਾਂਦੇ, ਸਾਨੂੰ ਕੋਈ ਪਰਮਿਸ਼ਨ ਨਹੀਂ ਦਿੱਤੀ ਗਈ।
ਅਸੀਂ ਖੜੇ ਤੇ ਸਾਰੇ ਖੜੇ ਤੇ ਅਸੀਂ ਤਾਂ। ਸਾਨੂੰ ਪੁਲਿਸ ਖਿੱਚ ਕੇ ਲਗਈ ਆ ਸਾਰਿਆਂ ਨੂੰ।
ਸਾਨੂੰ ਪੁਲਿਸ ਖਿੱਚ ਕੇ ਕਹਿੰਦੇ ਤਾਂ ਪੁਲਿਸ ਦੀ ਆੜ ਦੇ ਵਿੱਚ ਇਹਨਾਂ ਨੇ ਅੱਜ ਪਰਲੀ ਖਮਾਣੋ ਉਹ ਕਰਨਾ ਸੀਗਾ, ਉਹਦੀ ਆੜ ਦੇ ਵਿੱਚ ਸਾਡੇ ਨਾਲ ਧੱਕਾ ਕੀਤਾ ਜੀ ਬਾਜ਼ਾਰ ਦੇ ਵਿੱਚ। ਬਾਕੀ ਸਾਰਾ ਬਾਜ਼ਾਰ ਸੇਫ ਹੈ ਜੀ, ਸਾਡੀ ਦੁਕਾਨ ਕੱਲੀ ਢਾਈ ਗਈ ਹੈ।
ਸਾਡੀ ਦੁਕਾਨ ਕੱਲੀ ਦਿਖਦੀ ਤੀ, ਕੱਲੀ ਦਿਖਦੀ ਤੀ ਸਾਡੀ ਦੁਕਾਨ ਕੱਲੀ ਦਿਖਦੀ ਤੀ।
ਸਾਨੂੰ ਕੋਈ ਨੋਟਿਸ ਨਹੀਂ ਹੈ ਜੀ। ਨੋਟਿਸ ਪਹਿਲਾਂ ਆਉਂਦੇ ਰਹੇ ਆ, ਅਸੀਂ ਜਵਾਬ ਵੀ ਦਿੱਤਾ ਸੀ, ਮੌਕਾ ਵੀ ਦਿਖਾਇਆ ਈਓ ਸਾਹਿਬ ਨੂੰ, ਪਰ ਉਹਦੇ ਬਾਅਦ 'ਚ ਸਾਨੂੰ ਕੋਈ ਨੋਟਿਸ ਨਹੀਂ। ਸਿੱਧਾ ਅੱਜ ਅਟੈਕ ਕੀਤਾ। ਅਸੀਂ ਪੁੱਛਿਆ ਵੀ ਤੁਹਾਡੇ ਕੋਲ ਪਰਮਿਸ਼ਨ ਕਿਤੇ ਹਾਈ ਕੋਰਟ ਦੀ ਜਾਂ ਕਿਸੇ ਹੋਰ ਦੀ? ਦੇਖੋ ਜੀ, ਇਹਦਾ ਕੇਸ ਲੱਗਣਾ ਚਾਹੀਦਾ ਨਾ, ਕੋਈ ਵੀ ਪਰਮਿਸ਼ਨ ਹੋਣੀ ਚਾਹੀਦੀ ਆ, ਕੋਈ ਪਰਮਿਸ਼ਨ ਨਹੀਂ ਜੀ। ਈਓ ਸਾਹਿਬ ਕੋਲ ਹਾਲਾਂਕਿ ਕੋਈ ਨੋਟਿਸ ਨਹੀਂ ਜੀ, ਸਾਨੂੰ ਬੇਬੁਨਿਆਦ ਨੂੰ ਨਿਸ਼ਾਨਾ ਬਣਾਇਆ ਗਿਆ। ਨਹੀਂ ਹੋਰ ਇਹ ਤਾਂ ਉਹਨਾਂ ਨੇ ਆਪਣੀ ਖੁੰਦਕ ਕੱਢੀ ਸਾਡੇ ਖਿਲਾਫ।
ਬੇਬੁਨਿਆਦ ਨਿਸ਼ਾਨਾ ਬਣਾਇਆ ਗਿਆ। ਲੋਕ ਸਾਡੇ ਬਹੁਤ ਅੱਗੇ ਬੈਠੇ ਆ। ਕੋਈ ਇੱਕ ਮਿੰਟ ਦੇਖੋ ਜੀ, ਪੰਜਾਬ ਅਸੀਂ ਈਓ ਸਾਹਿਬ ਸਾਡੇ ਕੋਲ ਇੱਕ ਮਹੀਨਾ ਪਹਿਲਾਂ ਆਏ ਸੀਗੇ, ਥੋੜਾ ਸ਼ੈੱਡ ਅੱਗੇ ਹੈ ਜੀ।
ਹਾਂ, ਆ ਪਿੱਛੇ ਨੂੰ, ਪਿੱਛੇ ਨੂੰ।
ਮੈਂ ਈਓ ਸਾਹਿਬ ਨੂੰ ਤਸੱਲੀ ਕਰਾਈ, ਮੇਰੇ ਕੋਲ ਰਿਕਾਰਡਿੰਗ ਪਈ ਹੈ ਜੀ, ਬਕਾਇਦਾ ਵੀਡੀਓ ਰਿਕਾਰਡਿੰਗ ਪਈ ਹੈ, ਕੈਮਰੇ 'ਚ ਕੱਢੀ ਹੋਈ ਜੀ।
ਹਾਂ,
ਉਹਨਾਂ ਨੇ ਮੇਰੇ ਕੋਲ ਆਏ ਮੌਕਾ, ਮੈਂ ਕਿਹਾ ਜੀ ਮੌਕਾ ਦੇਖੋ ਜਾ ਕੇ, ਜੇ ਮੇਰਾ ਸਾਰੇ ਬਾਜ਼ਾਰ ਨਾਲੋਂ ਮੈਂ ਬਾਹਰ ਹਾਂ ਤਾਂ ਤੁਸੀਂ ਮੇਰਾ ਢਾਹ ਦਿੱਤਾ ਜਾਵੇ, ਪਰ ਮੇਰਾ ਤੁਸੀਂ ਆਪ ਦਿਖਾਓ ਜੀ ਮੈਂ ਕਿੱਥੇ ਬੈਠਾ, ਉਹ ਅੱਗੇ ਮੇਰੇ ਕਿੰਨੇ ਬੈਠੇ ਦੁਕਾਨਦਾਰ।
ਆ ਛੱਡਿਓ ਪਾਛੇ। ਅੱਛਾ, ਨਹੀਂ, ਕਿੰਨੀਆਂ ਦੁਕਾਨਾਂ ਢਾਈਆਂ ਗਈਆਂ ਅੱਜ?
ਇੱਕ ਸਾਡੀ ਹੈ ਜੀ, ਇੱਕ ਬਬਲੀ ਕਰਿਆਨਾ ਜੀ, ਦੋ ਦੁਕਾਨਾਂ ਟਾਰਗੇਟ ਹੈ ਜੀ, ਇਹ ਕੋਈ ਰਾਜਸੀ ਰੰਜਿਸ਼ ਲਾ ਲਓ, ਕੁਛ ਵੀ ਲਾ ਲਓ, ਹਾਲਾਂਕਿ ਸਾਨੂੰ ਟੌਰਚਰ ਕਰ ਰਹੇ ਆ, ਸਾਡਾ ਟੌਰਚਰ ਕਰ ਰਹੇ। ਜਿਹੜੀ ਸ਼ੈੱਡ ਆ ਸਾਡਾ, ਸਾਡੀ ਜਿੰਨੀ ਮਾਲਕੀ ਤੇ ਰਜਿਸਟਰੀ ਆ ਸਾਡੇ ਕੋਲ, ਉਹਦੇ ਅੰਡਰ ਆ ਸਾਡਾ ਸ਼ੈੱਡ। ਜਿਹੜਾ ਢਾਇਆ ਗਿਆ ਜਿਹੜਾ ਸਾਡੇ ਇਹਨਾਂ ਵੱਲੋਂ, ਉਹ ਸਾਡੀ ਮਾਲਕੀ ਦੇ ਅੰਦਰ ਆ, ਜਿਹੜਾ ਸਾਡੇ ਕੋਲ ਰਜਿਸਟਰੀ ਆ ਉਸ ਚੀਜ਼ ਦੀ, ਸਾਡੇ ਅੰਡਰ ਢਾਇਆ ਗਿਆ।
ਅੱਛਾ, ਕਿਸੇ ਹੋਰ ਦੁਕਾਨ ਨੂੰ ਨਿਸ਼ਾਨਾ ਨਹੀਂ ਬਣਾਇਆ?
ਇੱਕ ਬਬਲੀ ਕਰਿਆਨਾ ਜੀ, ਉਹ ਮੈਂ ਦੇਖਿਆ ਆਉਂਦੇ ਆਉਂਦੇ ਨੇ, ਇੱਕ ਆ ਆਪਣੀ ਦੁਕਾਨ ਦਾ।
ਹੋਰ ਕੋਈ ਬਾਜ਼ਾਰ 'ਚ?
ਕੋਈ ਦੁਕਾਨ ਨਹੀਂ ਛੇੜੀ। ਅਸੀਂ ਕਹਿੰਦੇ ਇੱਕ ਲਾਈਨ ਲਾ ਕੇ ਸਾਰਾ ਇੱਕ ਸਾਈਡ ਤੋਂ ਆ ਜਾਓ, ਸਾਰਾ ਸਾਡਾ ਸ਼ੈੱਡ ਪਹਿਲਾਂ ਖੁੱਲ੍ਹਾ ਹੋਊਗਾ ਜੀ।
ਲਾਈਨ ਤੇ ਸਿੱਧਾ ਪੱਧਰ ਅਸੀਂ ਆਪ ਲਾਵਾਂਗੇ ਸਾਡਾ।
ਹੋਰ ਕਮੇਟੀ ਕੋਲ ਜੀ ਪਾਣੀ ਦਾ ਕੋਈ ਪ੍ਰਬੰਧ ਨਹੀਂ। ਮੈਨੂੰ ਕਹਿੰਦੇ ਇੱਥੇ ਤੁਸੀਂ ਟੋਆ ਵੱਟੋ, ਆਪਣਾ ਪਾਣੀ ਸੁੱਟੋ, ਆਪਣੇ ਟੈਂਕਰ ਨਾਲ ਕੱਢੋ। ਅਸੀਂ ਆਪਣਾ ਖੂਹ ਪਟਾਉਣ ਲੱਗੇ, ਖੂਹ ਪਟਾਉਣ ਦੇ ਬਾਅਦ ਵੀ ਕੱਲ੍ਹ ਸਾਨੂੰ ਆ ਕੇ ਰੋਕਦਾ, ਕਹਿੰਦੇ ਤੁਸੀਂ ਖੂਹ ਕਾਹਤੇ ਪਟਾ ਰਹੇ ਆ? ਅਸੀਂ ਕਿਹਾ ਅਸੀਂ ਤਾਂ ਪਟਾਈ ਰਹੇ, ਤੁਸੀਂ ਕਿਹਾ ਤਾਂ ਪਟਾ ਰਹੇ ਹਾਂ, ਤਾਂ ਪਟਾ ਰਹੇ ਹਾਂ ਅਸੀਂ। ਸਾਨੂੰ ਆ ਕੇ ਉਹ ਰੋਕਦਾ ਗੱਲ। ਅਸੀਂ ਆਪਣਾ ਟਰੈਕਟਰ, ਆਪਣਾ ਟੈਂਕਰ, ਸਾਰਾ ਕੁਝ ਅਸੀਂ ਆਪਣਾ ਲਿਆਂਦਾ ਹੋਇਆ ਜੀ। 6 ਲੱਖ ਰੁਪਏ ਲਾਇਆ ਸੀ ਟੈਂਕਰ ਤੇ ਟੈਂਕਰ।
ਸਾਈਡ ਤੋਂ, ਸਾਈਡ ਤੋਂ, ਸਾਈਡ
ਦੇਖੋ, ਈਓ ਸਾਹਿਬ ਨੂੰ ਬੁਲਾਓ, ਜੋ ਜਾਂ ਸਾਰਾ ਵੀ ਆਟੋ ਮੈਂ ਤੁਹਾਨੂੰ ਆਪਣਾ ਸੈੱਟ ਆਪ ਦੇ ਦੂੰਗਾ। ਸਾਡੇ ਆਪ ਯਾਰ ਦੇ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆਪਣੇ ਨਾਲ ਧੱਕਾ ਹੋਇਆ, ਪੰਜਾਬ ਸਰਕਾਰ
ਇੱਜ਼ਤ ਬਣਾਉਣ ਨੂੰ ਕਿੰਨਾ ਟਾਈਮ ਲੱਗੂ? 1 ਮਿੰਟ ਚ ਕਰਾਤੀ ਸਾਡੇ ਵਾਪਸ। 25 ਸਾਲ, 30 ਸਾਲ ਸਾਡੇ ਬਾਪ ਨੂੰ ਸਿਆਸੀ ਕੰਮ ਕਰਦੇ। ਸਾਡੀ ਗੱਲ
ਸਾਨੂੰ ਸ਼ਹਿਰ ਦੇ।
ਬਹੁਤ ਜਿੱਦਾਂ ਬੈਠੀ ਬਹੁਤ ਅਫਸਰ ਨੇ।